ਸਤਿ ਸ਼੍ਰੀ ਅਕਾਲ ਜੀ ਕਾ ਸਾਰਿਆਂ ਨੂੰ, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ ਹੈ। ਆਪਾਂ ਅੱਜ ਜਾ ਰਹੇ ਹਾਂ ਵਿਆਹ ਤੇ। ਅੱਜ ਤੁਹਾਨੂੰ ਦਿਖਾਉਂਦੇ ਹਾਂ ਵਲੌਗ ਘੈਂਟ ਹੋਣ ਵਾਲਾ। ਫਤਿਹ ਨੂੰ ਖੜਾਂਗੇ ਨਾਲ ਆਪਾਂ ਵਿਆਹ ਤੇ ਅੱਜ। ਤੁਸੀਂ ਜਾਓਗੇ ਨਾਲ ਗੁੱਗੂ ਜਿਹਾ ਜੀ। ਕਿੱਥੇ ਬੈਠੇ ਜੇ? ਦਾਦੀ ਲਾਗੇ ਹੈਂ?
ਕਿੰਨੀ ਸੋਹਣੀ ਬਣਾਈ।
ਦਾਦੀ ਲਾਗੇ ਬੈਠਾ। ਦਾਦੀ ਆ ਗਈ ਹੈ ਸਵੇਰੇ ਸਵੇਰੇ। ਉਹ ਸਭ ਮੰਮੀ ਤੇਰੇ ਵਾਸਤੇ ਵੀ ਗਿਫਟ ਭੇਜਿਆ।
ਮੈਂ ਉਹਨੂੰ ਕਿਹਾ ਆਂਟੀ ਨੂੰ, ਮੈਂ ਕਿਹਾ ਮੇਰੀ ਕੋਟੀ ਵੀ ਬਣਾ ਕੇ ਦਿਓ।
ਸ਼ਾਬਾਸ਼। ਆਖ ਫਤਿਹ ਸੀ ਕਿ ਨਾਂ ਲਿਖਿਆ ਉੱਤੇ ਦਾ।
ਆਹ ਕੁਛ ਸੋਹਣਾ, ਕੈਪ ਕਿੰਨੀ ਸੋਹਣੀ ਹੈ। ਪਤਾ ਨਹੀਂ ਕਿ ਮੇਰਾ ਸੂਟ ਆਇਆ ਹਰ ਫਤਿਹ ਆ ਕਿਹਦਾ ਵਾ?
ਜਾਓ ਸਗੋਂ ਵਿਆਹ ਤੇ।
ਲੈ ਵੀ ਤੇਰਾ ਸੂਟ ਵੇਖਣ ਦੇ ਸਾਰੇ ਜਾਣੇ।
ਆ ਵੇਖੋ।
ਅੱਜ ਪਾ ਲਓ ਤੇ ਆਊਗੀ ਨਾ।
ਆਉਣਾ ਨਹੀਂ ਆ, ਬੜੀ ਵੱਡੀ
ਇਹ ਵੱਡੀ ਲੱਗਦੀ ਹੈ।
ਪਰ ਸੋਹਣੀ ਬੜੀ
ਲੱਤਾਂ ਤੱਕ
ਇਹ ਤਾਂ ਅਗਲੇ ਸਾਲ ਹੋਣਾ ਹੀ ਆ।
ਲੱਗੀ।
ਆਹੋ, ਅਗਲੇ ਸਾਲ।
ਅੰਮੀ ਆਵੇ ਆਵੇ, ਉੱਤੇ ਨਾਂ ਲਿਖਿਆ ਉਹਨਾਂ ਨੇ
ਵੱਡਾ ਨਾ।
ਇਹਨੂੰ ਆ ਪਾਈ ਵੀ ਰਾਤੀ ਇੰਨੀ ਸੋਹਣੀ ਲੱਗੀ ਨਾ।
ਬਕਾਇਦਾ ਇਹਦਾ ਵੇ ਹਨਾ, ਨਾਂ ਲਿਖਿਆ ਫਤਿਹ ਦਾ ਉੱਤੇ।
ਆ ਬਟਨ ਲਾਏ ਉਹਨੇ, ਟਿੱਚ ਬਟਨ ਇੱਥੇ।
ਫਤਿਹ ਦਾ ਟੌਰ ਵਾ ਕੇ ਫਤਿਹ ਸਾਡੇ ਦਾ ਤਾਂ ਟੌਰ ਹੋ ਗਿਆ ਹੈ। ਚੜ ਗਿਆ ਝੂਟ ਦੇ ਕਿਤੇ ਹੈ।
ਕਿੰਨੀ ਸੋਹਣੀ ਨਾ। ਤੇ ਮੈਂ ਕਿਹਾ ਆਂਟੀ ਮੈਨੂੰ ਵੀ ਬਣਾ ਕੇ ਦਿਓ।
ਮੰਮੀ ਦਾ ਸ਼ਾਲ ਵੀ ਵਿਖਾਉਣਾ ਜਿਹੜਾ ਉਹਨਾਂ ਭੇਜਿਆ।
ਆ ਸੱਚ ਮੰਮੀ ਤੁਹਾਡਾ ਵੀ ਭੇਜਿਆ ਜੇ ਗਿਫਟ ਆ ਵੇਖੋ।
ਪੂਰੀ ਰੀਝ ਲਾਈ ਉਹਨਾਂ ਨੇ।
ਆ ਮੰਮੀ ਦਾ ਸ਼ਾਲ ਭੇਜਿਆ।
ਲੈ ਮੰਮੀ ਵੇਖ ਕਰ ਚੈੱਕ। ਠੀਕ ਆ ਹਰ ਫਤਿਹ।
ਲੈ ਲਿਖਿਆ ਦਾਦੀ ਦਾ।
ਨਾ ਦਾਦੀ, ਮੈਂ ਤੇਰਾ ਨਾਂ ਕੀ ਪਤਾ ਮੇਰਾ ਵੀ ਨਾਲ ਆ ਗਿਆ ਵਾ, ਤੇਰੇ ਨਾਲ ਮੇਰਾ ਵੀ ਆ ਗਿਆ ਹੈ।
ਆ ਤੇ ਮੈਨੂੰ ਇੰਨਾ ਸੋਹਣਾ ਲਿਖਿਆ ਨਾ ਉੱਤੇ ਫਤਿਹ ਲਿਖਿਆ ਹਨਾ।
ਬੜਾ ਸੋਹਣਾ ਆ। ਉਹਨੂੰ ਵੀ ਬੜੀ ਸੌਫਟ ਜੀ ਹੈ।
ਉਹਨੂੰ ਮੈਂ ਕਹਾਂ, ਮੈਂ ਕਿਹਾ ਮੇਰਾ ਬਣਾ ਕੇ ਦਈਂ
ਇਹ ਹੈਗੀ ਉਹਨਾਂ ਦੀ ਬਣੀ ਕਿ ਉਤਰਾ ਹੀ ਆ।
ਉਹਨਾਂ ਵੱਖਰੀ ਵੀ ਉਹਨਾਂ ਭੇਜੀ ਥੋੜੀ ਜਿਹੀ, ਇੰਨੀ ਕੁ ਉਹਨਾਂ ਵੱਖਰੀ ਵੀ ਉਹਨਾਂ ਭੇਜੀ ਹੈ, ਪਤਾ ਨਹੀਂ ਕਿਉਂ ਭੇਜੀ ਹੈ।
ਕੋਟੀ ਕਾਟੀ। ਮੈਂ ਉਹਦੀ ਮੈਂ ਟੋਪੀ ਬਣਾ ਲੂੰਗੀ ਆਪਣੀ।
ਇਹਦੇ ਨੇ ਉਹਨੂੰ ਮਿਲਦੀ ਬੜੀ ਵਧੀਆ ਉਹਨਾਂ ਵੈਸੇ ਹਨਾ ਮੰਮੀ, ਉਹਨਾਂ ਬਹੁਤ ਸੌਫਟ ਜਿਹੀ ਉਹਨਾਂ ਭੇਜੀ ਹੈ। ਮੈਂ ਲੈ ਕੇ ਜੀ ਆਪਾਂ ਵੀ ਹੋ ਚੁੱਕੇ ਹਾਂ ਰੈਡੀ, ਦਸਤਾਰ ਆਪਾਂ ਬੰਨ੍ਹ ਲਈ ਆ ਤੇ ਕਿਰਨ ਹੋਣ ਡਈ ਹੈ ਰੈਡੀ ਇੱਧਰ।
ਨਹੀਂ ਉਹ ਬੇਲਾ ਰੱਖ ਗਈ ਤੂੰ ਇੱਥੇ।
ਹੈਂ ਮੰਮੀ ਪੀਣ ਨਹੀਂ ਡਈ?
ਪੀਤੀ ਨਹੀਂ ਘਰੇ।
ਹਾਂ ਠੀਕ ਹੀ
ਮੰਮੀ ਪੀਣ ਡਈ ਆਪੀ
ਪੀਣ ਤਾਂ ਨਹੀਂ।
ਡਬਲ ਲਾ ਲਈ ਇੱਕ ਨਾ।
ਤੇ ਹਰ ਫਤਿਹ ਵੀ ਲੱਗਾ ਤਿਆਰ ਹੋਣ ਤੇ ਕਿਰਨ ਤਾਂ ਤਿਆਰ ਹੋਣ ਡਈ ਆ। ਆਪਾਂ ਤਿਆਰ ਹੋ ਚੁੱਕੇ ਆ, ਵੇਖੋ ਦਸਤਾਰ ਬੰਨ੍ਹ ਲਈ ਆਪਾਂ। ਤੇ ਅੱਜ ਭਾਵੇਂ ਕੋਟ ਨਾ ਹੀ ਪਾਉਣਾ ਪਵੇ, ਇਦਾਂ ਚੱਲਣਾ ਕਿਉਂਕਿ ਮੌਸਮ ਅੱਜ ਵਧੀਆ, ਬਾਹਰ ਧੁੱਪ ਲੱਗੀ। ਹਰ ਫਤਿਹ ਹੋਣ ਡਿਆ ਰੈਡੀ ਤੇ ਮੈਂ ਕਿਹਾ ਗੱਡੀ ਆਪਾਂ ਬਾਹਰ ਕੱਢ ਦਈਏ ਉਹਨਾਂ ਚਿਰ। ਹਰ ਫਤਿਹ ਵੀ ਰੈਡੀ ਹੋ ਗਿਆ। ਹਾਂਜੀ ਸਾਹਿਬ ਜੀ ਚੱਲੀਏ ਫਿਰ? ਮੰਮੀ ਵੀ ਚੱਲੇ ਆਏ ਸਵੇਰ ਦੇ, ਹੁਣ ਚੱਲੀਏ।
ਚੰਗਾ ਜਾਓ ਫਿਰ, ਜਾਓ।
ਚਲੋ ਠੀਕ ਹੈ, ਧਿਆਨ ਨਾਲ ਜਾਇਓ ਤੁਸੀਂ ਵੀ ਹੁਣ। ਮੰਮੀ ਹੁਣੀ ਜਾਂਦੇ ਰਹੇ, ਉਹ ਵੇਖੋ, ਉਹ ਜਾਂਦੇ ਰਹੇ ਮੰਮੀ ਹੁਣੀ।
ਨੀ ਸੋਹਣੀ ਮੇਰੀ ਕੀ ਗੱਲਾਂ ਕਰਦੀ ਟੋਣੋ ਮੇਰੀ ਮਾਣੋ ਮੇਰੀ ਪੋਪੀ ਪਾਈ ਸੀ ਅੱਜ। ਨੀ ਕਿਹੜੀਆਂ ਪੋਪੀਆਂ ਪਾ ਕੇ ਬੈਠੀ ਆ। ਹਾਂਜੀ ਅਸੀਂ ਹੁਣ ਚੱਲ ਪਏ ਆ।
ਆਪਾਂ ਨੂੰ ਜਾਣਦੇ ਚੰਗੀ ਤਰ੍ਹਾਂ ਤੇ ਚਲੋ ਮਿਲਦੇ ਹਾਂ ਜਾ ਕੇ ਤੁਹਾਨੂੰ। ਉਹਨਾਂ ਨੂੰ ਰਸਤੇ 'ਚ ਲੈਣਾ ਆਪਾਂ, ਹੱਥ ਦੇ ਪੁਲ ਤੋਂ ਲੈਣਾ ਉਹਨਾਂ ਨੂੰ। ਉਹ ਤਿੰਨ ਜਾਣੇ ਨੇ, ਉਹਦੇ ਫਾਦਰ ਸਾਹਿਬ ਵੀ ਨਾਲ ਨੇ। ਤੇ ਅੱਜ ਸਗੋਂ ਲੇਟ ਹੀ ਹੋ ਗਏ, 1 ਵੱਜ ਗਿਆ। ਕਹਿੰਦਾ ਤਕਰੀਬਨ ਇੰਨਾ ਟਾਈਮ ਇਹ ਕਰ ਹੀ ਦਿੰਦੀ ਆ। ਮੈਂ ਤਾਂ ਬੜੇ ਚਿਰ ਦਾ ਤਿਆਰ ਹੋ ਕੇ ਬੜਾ, ਬਾਕੀ ਕਰਨ ਰੈਡੀ ਸ਼ੈਡੀ ਹੋਣ 'ਚ ਤੁਹਾਨੂੰ ਪਤਾ ਟਾਈਮ ਲੱਗ ਜਾਂਦਾ। ਤੇ ਹਰ ਫਤਿਹ ਆਪਾਂ ਬੜੇ ਚਿਰ ਦੇ ਤਿਆਰ ਹੋ ਕੇ ਬੈਠੇ 9:30 ਵਜੇ ਦੋਵੇਂ ਜਾਣੇ।
ਸਾਡੀ ਉਹਦੇ ਆਂਦੇ ਹੁੰਦੇ ਨਾ।
ਨਹੀਂ ਠਾਇਆ ਤੇ ਮੈਂ ਤੁਹਾਨੂੰ ਐਵੇਂ ਝੂਠ ਮਾਰੀ ਜਾਂਦੇ ਆ।
9:30 ਵਜੇ ਤਿਆਰ ਹੋ ਕੇ ਬੈਠੇ ਆਂ ਪਿਓ ਪੁੱਤ ਦੋਵੇਂ ਜਾਣੇ।
ਧਿਆਨ ਨਾਲ।
ਚਿੰਕਲ ਨਹੀਂ ਆ ਚੁੱਕੇ ਆ। ਹੋਰ ਕੀ ਹਾਲ ਹੈ? ਕੀ ਹਾਲ ਜੀ?
ਹਾਂਜੀ, ਵਧੀਆ।
ਬੜਾ ਲੇਟ ਕੀਤਾ ਤੁਸੀਂ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਕੀ ਹਾਲ ਜੀ? ਸਤਿ ਸ਼੍ਰੀ ਅਕਾਲ ਅੰਕਲ ਜੀ, ਠੀਕ ਠਾਕ ਜੀ?
ਬਸ ਵਧੀਆ। ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ? ਹਾਂਜੀ, ਵਧੀਆ।
ਓਏ ਟਿੱਡੂਆ, ਤੂੰ ਕਿੱਥੇ ਚੱਲਿਆ ਹੈ?
ਲੈ ਬੈਠੇ ਬੈਂਦੇ ਨੇ ਹੁਣ।
ਗਰਮੀ ਜ਼ਿਆਦਾ ਵਾ। ਇਹ ਤਾਂ ਦੋ ਇੱਕ।
ਹਾਂਜੀ, ਬੈਠੋ ਬੈਠੋ।
ਆਜੋ ਡੈਡੀ।
ਚਲੀਏ। ਸੁੱਤਾ ਹੈ।
ਹੁਣੇ ਆ ਅੰਕਲ ਨਹੀਂ ਆ ਗਏ ਆ। ਕਿੱਥੇ ਜਾਣਾ ਭਲਾ? ਐਡਰੈਸ ਦਾ ਪਤਾ ਜੀ ਅੰਕਲ?
ਆ ਸਨੈਚਰ ਡੈਡੀ ਕੀ ਅੱਗੇ ਆ ਜਾਓ ਡੈਡੀ।
ਹੈਂ,
ਆਪਾਂ ਇੱਧਰ ਨੂੰ ਹੋ ਜਾਓ।
ਮੈਂ ਲਿਆਂਦਾ ਲਿਆਂਦਾ ਖਾਣ।
ਅੰਮ੍ਰਿਤਸਰ ਤੋਂ ਪਹਿਲਾਂ ਹੀ ਆ। ਕੋਈ ਨਹੀਂ, ਕੋਈ ਨਹੀਂ, ਬੈਠੋ ਬੈਠੋ। ਬਹਿ ਗਏ ਜੀ? ਹਾਂਜੀ ਹਾਂਜੀ। ਚਲੋ ਵੀ ਚੱਲੀਏ ਆਪਾਂ। ਖਲੋਤੇ ਹਸਨੀ ਪੁਲ ਤੇ ਵਿਸ਼ਾਲ ਦੇ ਸਾਹਮਣੇ। ਚਲੋ ਵੀ ਲੋ, ਵਾਹਿਗੁਰੂ ਨਾਲ ਚੱਲੀਏ। ਲੈ ਵੀ ਪਹੁੰਚ ਗਏ ਆਪਾਂ ਰੈਸਟੋਰੈਂਟ ਵਿੱਚ। ਇੱਧਰ ਚਿੰਕਲ ਦੀ ਕਰੋ ਟੌਰ ਚੈੱਕ, ਇੱਧਰ ਅੰਕਲ ਹੋਣੀ ਮਗਰ, ਬਾਕੀ ਸਾਡੀ ਫੈਮਿਲੀ ਉਹ ਖਲੋਤੀ। ਮੈਂ ਉਹ ਮੁਗਲਿਆ ਨਹੀਂ ਵੇਖਣ ਡਿਆ। ਹੱਥਾਂ 'ਚ ਹੱਥ ਪਾ ਕੇ ਤੁਰੋ ਯਾਰ। ਨਹੀਂ ਆ ਸਾਡੀ ਖੁਸ਼ੀ। ਤੂੰ ਬੜੀ ਉਦਾਸ ਆ, ਕੀ ਗੱਲ ਹੈ? ਤੇਰੀ ਐਨਕ ਕਿੱਥੇ ਆ? ਐਨਕ ਕਿੱਥੇ ਤੇਰੀ? ਜੇਬ ਨੂੰ ਲਾ ਇਹਨੂੰ ਕੇ। ਸੋਹਣਿਆ, ਕਿੱਥੇ ਆਇਆ ਸੀ ਬਾਊ? ਬਾਹ ਵੇਖਣ ਆਇਆ ਸੀ। ਚਲੋ ਵੀ ਐਂਟਰੀ ਕਰੋ ਚੈੱਕ ਤੁਸੀਂ ਪਹਿਲਾਂ ਇੱਧਰ। ਚਲੋ ਵੀ ਕਰੋ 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 ਯਾਰ। Thank you ਯਾਰ। ਫਤਿਹ, ਕਿੱਧਰ ਵੇਖਣ ਡਿਆ ਮੇਰਾ ਬਾਊ? ਫੁੱਲ ਬੜੇ ਲੱਗੇ ਆ। ਆ ਹੁਣ ਬਣੀ ਗੱਲ, ਵੇਖਿਆ? ਆ ਵੀਰ ਦਾ ਵਿਆਹ ਵਾ। ਕੀ ਹਾਲ? ਲੈ ਵੀ ਕਰੋ ਚੈੱਕ ਵੀ ਆਪਾਂ ਜਿਹੜੇ ਵਿਆਹ ਆਏ ਆ, ਚਿੰਕਲ ਦੀ ਭਾਣਜੀ, ਭਤੀਜੀ, ਚਿੰਕਲ ਦੀ ਭਤੀਜੀ ਦਾ ਵਿਆਹ ਵਾ ਤੇ ਉੱਥੇ ਅੱਜ ਆਪਾਂ ਪਹੁੰਚੇ ਆ। ਤੇ ਚਲੋ ਫਿਰ ਕਰਦੇ ਇੰਜੋਇਮੈਂਟ, ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ। ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ। ਆਪਾਂ ਖਾ ਪੀ ਲੈਨੇ ਆ, ਕਿੰਨਾ ਘੈਂਟ ਆ। ਚਲੋ ਵੀ ਚਲੋ। ਹਰ ਫਤਿਹ ਓਏ, ਹਰ ਫਤਿਹ, ਕੀ ਖਾਣਾ ਬਾਊ ਨੇ? ਕੀ ਖਾਣਾ ਚੋਨੇ ਨੇ? ਅੱਛੀ ਗੱਲ, ਕੀ ਹਾਲ ਹੈ? ਕੋਈ ਗੱਲ ਨੀ। ਫੜੋ ਤੁਸੀਂ ਵੀ ਪਲੇਟ ਫੜੋ, ਦਿਖਾਈਏ ਮੇਰਾ ਪੁੱਤ ਹੈ। ਸੋਹਣਿਆ, ਕਿੱਧਰ ਵੇਖਣ ਡਿਆ? ਉੱਤੇ ਕੀ ਹੈ? ਡੈਕੋਰੇਸ਼ਨ ਵੇਖਣ ਨੇ, ਡੈਕੋਰੇਸ਼ਨ। ਫੜੋਗਾ ਪਲੇਟ, ਉਹ 'ਚ ਪਾ ਲੈਣੇ ਥੋੜੀਆਂ ਬਹੁਤ। ਜੀ ਬਾਊ ਦੇ ਤੂੰ ਕੀ ਖਾਣਾ? ਤੂੰ ਵੀ ਦੱਸ ਦੇ ਮੇਰਾ ਪੁੱਤ, ਦੱਸ ਦੇ ਫਿਰ। ਖਾਣੇ ਪੀਣੇ ਕੁਛ, ਕੀ ਖਾਣਾ? ਪਹਿਲਾਂ ਆਹ ਖਾ ਲਓ ਤੁਸੀਂ, ਛਕ ਲਓ ਪਹਿਲਾਂ।
ਇਧਰੋਂ ਖਿੱਚਣਾ ਗੋਪੀ, ਇਧਰੋਂ।
ਹੈਂ, ਕਿੱਧਰੋਂ ਖਿੱਚਾਂ? ਮੁੰਡੇ ਨੂੰ ਸੁਲਾ ਮਾਰ ਲੈਣੀ ਮਾੜੀ ਜੀ। ਫਤਿਹ, ਤੈਨੂੰ ਨੀ ਪੁੱਛਦੇ? ਨਹੀਂ ਪੁੱਛਦੇ ਬਾਊ ਨੂੰ? ਕਿਉਂ ਨਹੀਂ ਪੁੱਛਦੇ ਪਏ? ਆਏ ਓਏ। ਚਲੋ ਕੀ ਖਾਣਾ? ਉਧਰ ਚੱਲਦੇ ਹੈਂ, ਚੱਲੀ। ਉੱਤੇ ਉਹ ਕਿੱਡੇ ਉਹਦੇ ਲਾਈਟਾਂ ਲੱਗੀਆਂ, ਵੇਖੋ ਉੱਤੇ ਕਿੰਨੀਆਂ ਸੋਹਣੀਆਂ ਲਾਈਟਾਂ ਲੱਗੀਆਂ ਵਾ। ਵੀਰ ਨਾ ਇਹ ਬੋਲ ਸਕਦਾ ਨਾ ਇਹ ਸੁਣ ਸਕਦਾ ਵੀਰ। ਦੱਸਣ ਡਿਆ, ਕਹਿੰਦਾ ਦੀਪ ਨੂੰ ਵੀ ਮਿਲ ਕੇ ਆਇਆ ਮੈਂ। ਧੰਨਵਾਦ ਵੀਰੇ। ਕੀ ਹਾਲ ਹੈ ਵੀਰੇ? ਠੀਕ ਜੀ ਭਾਜੀ, ਵਧੀਆ।
ਹਾਂਜੀ।
ਕੀ ਹਾਲ ਚਾਲ? ਠੀਕ ਠਾਕ।
ਅਸੀਂ ਬਟਾਲੇ ਤੋਂ ਭਾਈ। ਕਹਿੰਦਾ ਵਿਚਾਰਾ, ਕਹਿੰਦਾ ਦੀਪ ਨੂੰ ਮਿਲ ਕੇ ਆਇਆ, ਫੋਟੋ ਵਿਖਾਉਣ ਡਿਆ। ਕਹਿੰਦਾ ਇਹ ਬੋਲ ਨਹੀਂ ਸਕਦਾ ਵੀਰ, ਮੈਂ ਬੋਲ ਨਾ ਸੁਣ ਸਕਦਾ ਨਾ, ਸੁਣ ਵੀ ਨਹੀਂ ਸਕਦਾ ਨਾ। ਆ ਵੀਰ ਜਿਹੜਾ ਆਇਆ ਸੀ ਤੇ ਇਹ ਵਿਚਾਰਾ ਵੀਰ ਬੋਲ ਨਹੀਂ ਸਕਦਾ ਨਾ ਸੁਣ ਸਕਦਾ। ਇਹ ਵੀਰ ਕਹਿੰਦਾ ਸੀ ਮੈਂ ਦੀਪ ਨੂੰ ਮਿਲਿਆ ਵਾਂ। ਆਪਣੀ ਆਏ ਨੇ ਮਿਲਣ ਵਾਸਤੇ। ਕਿੱਥੋਂ ਤੁਸੀਂ?
ਇੱਥੋਂ ਬਾਬੂ ਗੱਲ।
ਬਟਾਲੇ ਤੋਂ। ਠੀਕ, ਹੋਰ ਠੀਕ ਜੇ? ਵਧੀਆ।
ਫੋਟੋ ਕਰਾਉਣੀ।
ਆਹ ਬੜਾ ਤੰਗ ਕਰਨ ਡਿਆ ਜੀ। ਕੋਈ ਗੱਲ ਨਹੀਂ, ਕੋਈ ਨਹੀਂ, ਕਰਾਓ ਕਰਾਓ। ਪਾਣੀ ਪੀਏ ਘੁੱਟ? ਹਾਂਜੀ, ਚਲੋ ਕੋਈ ਗੱਲ ਨਹੀਂ, ਫਿਰ ਹੋ ਜਾਂਦਾ ਬੰਦਾ ਕਿਸੇ ਵੇਲੇ। ਸਿੰਗਲ ਦੱਸ ਕੀ ਜਾਂਦਾ ਤੂੰ? ਸਤਿ ਸ਼੍ਰੀ ਅਕਾਲ।
ਕੋਈ ਨਹੀਂ।
ਉਹੀ ਲੱਗਦੇ।
ਸਤਿ ਸ਼੍ਰੀ ਅਕਾਲ।
ਭੂਆ ਜੀ।
ਮੈਂ ਤੁਹਾਡੀਆਂ ਵੀਡੀਓ ਵੇਖਦੀ ਮੈਂ ਦੇਹਰਾਦੂਨ, ਤੁਹਾਨੂੰ ਪਛਾਣ ਲਿਆ।
ਜੀ, ਧੰਨਵਾਦ ਤੁਹਾਡਾ ਬਹੁਤ।
ਮੈਂ ਕਿਹਾ ਉਹੀ ਲੱਗ ਰਹੇ।
ਠੀਕ ਜੀ, ਹੋਰ ਠੀਕ ਜੇ ਤੁਸੀਂ?
ਕੀ ਰਿਸ਼ਤੇਦਾਰੀ ਤੁਹਾਡੀ?
ਕਿੱਥੋਂ ਤੁਸੀਂ?
ਅਸੀਂ ਦੇਹਰਾਦੂਨ ਤੋਂ।
ਦੇਹਰਾਦੂਨ ਤੋਂ, ਬੜੀ ਦੂਰੋਂ ਆਏ ਜੇ।
ਤੁਹਾਡੀ ਮੈਂ ਰੋਜ਼ ਵੇਖਦੀ ਵੀਡੀਓ ਤੇ ਮੈਂ ਤੁਹਾਨੂੰ ਪਛਾਣਿਆ।
ਜੀ ਜੀ, ਇਹ ਭੈਣ ਹੁਣ ਦੇਹਰਾਦੂਨ ਤੋਂ ਆਏ। ਹਾਂਜੀ ਹਾਂਜੀ, ਠੀਕ ਜੀ।
ਅਸੀਂ ਵੀ ਮਠਾਰੂ ਹਾਂ।
ਹੋਰ ਠੀਕ ਜੀ, ਅੱਛਾ ਜੀ।
ਹੈ ਬਟਾਲੇ ਦੇ ਆਪਾਂ।
ਠੀਕ ਜੀ।
ਸ਼ਾਦੀ ਦੇਹਰਾਦੂਨ।
ਅੱਛਾ ਅੱਛਾ, ਦੇਹਰਾਦੂਨ ਹੋਈ, ਠੀਕ।
ਹੈ ਬਟਾਲੇ ਦੇ।
ਹੋਰ ਭਾਜੀ ਵੀ ਠੀਕ ਸਾਰੇ ਵਧੀਆ?
ਠੀਕ ਆਏ ਆ।
ਠੀਕ ਜੀ।
ਫੋਟੋ ਲੈਂਦੇ ਤੁਹਾਡੇ।
ਠੀਕ ਜੀ, ਠੀਕ, ਕੋਈ ਗੱਲ ਨਹੀਂ। ਹਾਂਜੀ, ਕੀ ਗੱਲ ਜੇ, ਕੀ ਗਵਾਚਤਾ ਜੇ?
ਨਹੀਂ, ਬਹੁਤ
ਜ਼ੋਰ ਨਾਲ, ਬੜੇ ਜ਼ੋਰ ਨਾਲ ਬੋਤਲ ਖਿੱਚਣ ਡਿਆ, ਕੋਟ ਨਾ ਪਾੜ ਲਈ।
ਚਾਰ ਜੇਬਾਂ।
ਹਾਂਜੀ, ਹੋਰ ਠੀਕ ਜੇ?
ਹਾਂਜੀ।
ਚੰਗਲ ਪਾਣ ਚੰਗਾ, ਅੱਜ ਤੇਰੀ ਟੌਰ ਆ ਚੰਗਲ।
ਹਾਂਜੀ।
ਸਾਲੇ ਨਾਕਾ ਕਾ ਚਲੋ ਹੋਗਾ।
ਮੈਂ ਸਾਲੇ।
ਚੱਲ ਚੱਲੀਏ ਗਾ, ਚੱਲ ਕੋਈ ਗੱਲ ਨਹੀਂ, ਕੋਈ ਨਹੀਂ ਹੁੰਦਾ, ਚਲੋ। ਤੇਰੇ ਤੇ ਰਿਸ਼ਤੇਦਾਰ ਆ, ਤੂੰ ਗਾਂ ਤੋਂ ਤੂੰ ਪਿੱਛੇ ਪਿੱਛੇ ਹੁੰਦੇ ਤਾਂ ਅਸੀਂ ਤੇ ਪਿੱਛੇ ਰਹਿਣਾ ਉਹਦੇ।
ਮੈਂ ਤੇ ਪਿੱਛੇ ਰਹਿਣਾ, ਭਤੀਜੀ ਮੇਰੀ ਲੱਗੀ ਮੈਂ ਤੇ।
ਕੋਈ ਗੱਲ ਨਹੀਂ, ਕੋਈ ਨਹੀਂ, ਚਲੋ ਚੱਲੀ। ਹਰਫ ਤੇ ਪੀ ਰਿਹਾ ਦੁੱਧ, ਮੈਂ ਕਿਹਾ ਚਲੋ ਘੜੀ ਬਹਿ ਜਾਂਦੇ ਆ, ਫਿਰ ਜਾ ਕੇ ਚਾਹ ਪੀਂਦੇ ਆ ਬਾਹਰ। ਟਾਈਮ ਹੋ ਗਿਆ 2:45 ਦਾ, ਲੇਟ ਪਹੁੰਚੇ ਆਪਾਂ, 2:30 ਵਜੇ ਤੇ ਪਹੁੰਚੇ ਇੱਥੇ। ਇੱਧਰ ਇਹਨਾਂ ਦੀ ਭੈਣ ਦੀ ਗੁੜੀਆ ਖੁਸ਼ੀ, ਇਹਦੇ ਨਾਕਾ ਲਾਤਾ। ਹਾਂਜੀ ਹਾਂਜੀ, ਹਰ ਫਤਿਹ ਨੂੰ ਵਿਖਾਓ।
ਬਾਹਰ ਬੈਠੇ ਧੁੱਪੇ।
ਲੈ ਵੀ, ਇੱਧਰ ਹੋ ਰਹੀ ਹੈ ਮਿਲਣੀ, ਇੱਧਰ ਮਿਲਣੀ ਹੋ ਰਹੀ ਆ ਤੇ ਇੱਧਰ ਨਾਕਾ ਲਾਤਾ ਇਹਨਾਂ ਨੇ ਤੇ ਅਸੀਂ ਇੱਦਾਂ ਦੀ ਦੇਖਣ ਡਏ ਆ। ਹਾਂਜੀ ਹਾਂਜੀ, ਹਰ ਫਤਿਹ ਇੱਧਰ।
ਓ ਪਾਪਾ ਆ ਵੇ ਇੱਧਰ, ਉਹ ਸਾਰੇ ਬੰਨੇ ਵੇਖਣ ਡਿਆ।
ਜ਼ਮਾਨਾ ਨੂੰ ਬੁਲਾ ਦਿੱਤੇ ਕਿ ਜੀਜਾ ਗੇੜਾ ਕੱਢ ਕਿਸੇ ਨੂੰ, ਕਹਿੰਦਾ ਸਾਰੇ ਸ਼ੌਂਕ ਪੁਗਾ ਦੂੰ, ਇਹ ਨੱਕ ਨੂੰ ਕੋਕਾ ਤੇ ਕੰਨਾਂ ਨੂੰ ਵਾਲੀਆਂ, ਤੇ ਝਾਂਜਰ ਵੀ ਕਢਵਾ ਦੂੰ ਕਿ ਮੁੰਦਰੀ ਇੱਕ ਪਾਸੇ।
ਐਨਕ ਲਾ ਕੇ ਨਹੀਂ ਘੈਂਟ ਜ਼ਬਰਦਸਤ ਆ। ਓਹੋ ਲੈ ਕਰ ਗੱਲ,
ਇੱਧਰ ਵੇਖੋ।
ਕਰ ਗੱਲ ਚਿੰਕਲ, ਐ ਨੀ ਕਿੰਨੀ ਘੈਂਟ ਲੱਗਣ ਡਈ ਐਨਕ ਮਾਮਾ।
ਲੇਡੀ ਜਨ।
ਲੇਡੀ।
ਆਏ ਸਾਡੇ ਕੋ ਓਏ ਓ ਸੋਨੇ ਸੋਨੇ।
ਹੋਰ ਕੀ ਹਾਲ ਜੀ? ਠੀਕ ਠਾਕ?
ਬਸ ਵਧੀਆ, ਹਾਂਜੀ, ਤੁਸੀਂ ਸੁਣਾਓ? ਹਰ ਫਤਿਹ।
ਵਧੀਆ ਵਧੀਆ, ਸਭ ਠੀਕ।
ਓ ਫਤਿਹ।
ਉਹਦਾ ਟੀਵੀ 'ਚ ਧਿਆਨ ਰਹਿੰਦਾ ਜ਼ਿਆਦਾ, ਮੋਬਾਇਲ 'ਚ, ਮੋਬਾਇਲ 'ਚ ਖੁੱਭਿਆ ਰਹਿੰਦਾ ਜ਼ਿਆਦਾ।
ਹਾਂਜੀ। ਫਤਿਹ, ਫਤਿਹ ਬਹੁਤਾ ਵੇਂਦਾ ਵਾ।
ਹਾਂਜੀ ਹਾਂ, ਜ਼ਿਆਦਾ ਵਹਿੰਦਾ ਟੀਵੀ।
ਆਹੋ, ਲੱਕੜੀ ਕੀ ਕਾਠੀ। ਹੋਰ ਸੁਣਾਓ, ਠੀਕ ਬਸ ਵਧੀਆ, ਹਾਂਜੀ। ਇਹ ਦੀਦੀ ਦੀ ਭਤੀਜੀ ਆ ਨਾ, ਜਿਨ੍ਹਾਂ ਦੀ ਮੈਰਿਜ।
ਅੱਛਾ ਅੱਛਾ, ਠੀਕ ਜੀ। ਅੱਛਾ, ਠੀਕ ਜੀ।
ਇਹ ਮੇਰੀ ਜਠਾਣੀ।
ਫਿਰ ਤਾਂ ਵਧਾਈਆਂ ਤੁਹਾਨੂੰ ਹੈ।
ਤੁਹਾਨੂੰ ਵਧਾਈਆਂ ਕਿ
ਹਾਂਜੀ ਹਾਂਜੀ, ਠੀਕ ਜੀ।
ਲੋ ਲੋ ਲਾ ਤਾ।
ਹੈਂ।
ਤੁਸੀਂ ਵਲੌਗ 'ਚ ਇਦਾਂ ਕਹਿ ਰਹੇ ਹੋ ਨਾ।
ਚਿੰਕਲ ਪਛਾਣਦਾ ਇਹਨਾਂ ਨੂੰ? ਪਛਾਣਦਾ ਤੂੰ? ਪਛਾਣ ਕੌਣ ਆ ਭਲਾ ਇਹ? ਕੌਣ ਵਾ? ਲੱਗੇ ਸਿੱਧਾ ਚ।
ਅੱਛਾ, ਇਹਨਾਂ ਦੀ ਮੰਮੀ ਆ, ਇਹ ਉਹਨਾਂ ਦੀ ਬੇਟੀ ਆ।
ਹਾਂਜੀ ਹਾਂਜੀ। ਅੱਛਾ ਅੱਛਾ, ਠੀਕ ਜੀ।
ਤੁਹਾਡੀ ਮੰਮੀ ਦੀ ਗੱਲ ਕਰਨ ਦੇ ਸ਼ੇਰੋਂ ਤੋਂ।
ਨਹੀਂ, ਕੀ ਕਹਿੰਦੇ? ਕਿੱਥੇ ਕਿਹਦੇ ਵਿਆਹ ਤੇ ਆਏ ਪਤਾ ਵਾ? ਆਹੋ।
ਤੇ ਤੁਸੀਂ ਉਹਨਾਂ ਦੇ ਦੱਸੋ, ਉਹਨਾਂ ਚੋਂ ਨਾ ਤੁਸੀਂ ਇਹਨਾਂ ਦਾ ਸਾਨੂੰ ਪਤਾ ਪਤਾ ਵਲੋਗਾਂ 'ਚ ਜੋ ਆਉਂਦੇ।
ਅੰਕਲ ਨੇ ਦੱਸਿਆ ਡਟੇ। ਆ ਭਾਈ ਐਂਟਰੀ ਲੱਗੀ ਹੁਣ ਨਵੀਂ ਜੋੜੀ ਦੀ, ਐਂਟਰੀ ਲੱਗੀ ਹੁਣ।
ਦਾ ਫਲੋਰ ਤੇ ਪਹੁੰਚ ਰਹੀ ਹੈ। ਮੈਂ ਉਹਨਾਂ ਦਾ ਦੀ ਪਿਆਰੀ ਜੀ ਮੁਬਾਰਕ ਜੋੜੀ ਆਪਣੇ ਵਿਆਹ ਦੀ ਖੁਸ਼ੀ ਵੀ ਨੱਚ ਕੇ ਖੁਸ਼ੀ ਮਨਾਏਗੀ, ਜਿਨ੍ਹਾਂ ਦੇ ਵਿਆਹ ਦੀ ਖੁਸ਼ੀ ਵਿੱਚ ਗਾਣੇ ਲਾਏ ਜਾਣਗੇ ਕਿ ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ, ਨੱਚ ਨਵੀਏ ਭਰਜਾਈਏ ਅਤੇ ਰੱਬ ਨੇ ਬਣਾਈਆਂ ਜੋੜੀਆਂ।
ਓਏ ਓਏ ਓਏ, ਕਹਿੰਦੇ ਆ
ਸਰਦਾਰ ਗੁਰਪ੍ਰੀਤ ਸਿੰਘ ਜੀ ਤੇ ਉਹਨਾਂ ਦੇ ਨਾਲ ਉਹਨਾਂ ਦੀ ਜੀਵਨ ਸੰਗਣੀ ਦੁਲਹਨ ਸਾਹਿਬਾ ਜੀ ਅਮਨਜੋਤ ਕੌਰ ਜੀ, ਜਿਨ੍ਹਾਂ ਦੇ ਵਿਆਹ ਦੀ ਖੁਸ਼ੀ ਮਨਾਉਣ ਵਾਸਤੇ ਅੱਜ ਅਸੀਂ ਸਾਰੇ ਇਸ ਜਗ੍ਹਾ ਤੇ ਇਕੱਠੇ ਹੋਏ ਹਾਂ।
ਜੋੜੀ ਆ ਆਉਂਦੇ ਮਗਰ।
ਨਾਲੇ ਮੈਂ ਕੀ ਖਰਾਬ, ਇਹਨਾਂ ਨੇ ਮੈਂ ਕੀ ਖਰਾਬ ਹੋ ਗਿਆ ਇਹਨਾਂ ਦਾ।
ਲੋ ਇੱਕ ਗੁਜ਼ਾਰਿਸ਼ ਹੈ, ਪਹਿਲਾ ਗਾਣਾ ਉਹਨਾਂ ਵਾਸਤੇ ਜ਼ਰਾ।
ਤੋ ਕਿਆ ਬਾਤ ਹੈ ਭਾਈ ਦੀ ਪਿਆਰੀ ਜੀ ਮੁਬਾਰਕ ਜੋੜੀ, ਜਿਨ੍ਹਾਂ ਦੇ ਵਿਆਹ ਦੀ ਖੁਸ਼ੀ ਮਨਾਉਣ ਵਾਸਤੇ ਅੱਜ ਅਸੀਂ ਸਾਰੇ ਇਹ ਜਗ੍ਹਾ ਤੇ ਇਕੱਠੇ ਹੋਏ ਹਾਂ। ਇਹ ਗੁਜ਼ਾਰਿਸ਼ ਕਰਾਂਗਾ ਕਿ ਇਹ ਗਾਣੇ ਵਾਸਤੇ ਸਾਰੇ ਸਾਈਡ ਹੋ ਜਾਣ, ਕਿਉਂਕਿ only for couple, only couple ਪਹਿਲੇ ਗਾਣੇ ਵਾਸਤੇ, ਕਿਉਂਕਿ ਸਮੋਕ ਛੱਡਣੀ ਸਾਰੇ ਪਾਸਿਓਂ, ਇਸ ਕਰਕੇ। ਠੀਕ ਹੈ ਜੀ।
ਤੇ ਮੈਂ ਰੱਖ ਸਕਦਾ ਜੇ ਸੋਚਿਆ ਨਹੀਂ ਹੋਣਾ ਵੀ ਮੈਂ ਮੰਨਿਆ ਕਰੂੰ, ਮੈਂ ਕਰੂੰ, ਮੈਂ ਕਰੂੰ, ਸੀ ਨਾ ਕਰੂੰ ਮੈਂ।
ਚਲੋ ਵੀ ਰੋਟੀ ਪਾਣੀ ਛਕੀਏ ਤੇ ਹੁਣ ਚੱਲੀਏ ਫਿਰ ਘਰ ਨੂੰ ਵਾਪਸ। ਇਹ ਗਰਜੇਲਾ ਲੱਗਾ ਚੀਕੀ ਜੰਗਲ।
ਜਗਰੇਲਾ ਵੇਲਾ।
ਸਾਡਾ ਨਾਂ ਹੀ ਨਹੀਂ ਮਿਲਣ ਡਿਆ ਦੇ ਵਿੱਚ। ਕੋਈ ਗਜਰੇਲਾ ਕਹਿੰਦਾ, ਕੋਈ ਜਗਰੇਲਾ ਤੇ ਕੋਈ ਕੁਛ। ਚਲੋ ਆਜੋ ਯਾਰ ਅਗਾਂਹ ਆਜੋ। ਅਸੀਂ ਵੀ ਆ ਗਏ ਮਗਰ ਮਗਰ। ਦੋਸਤੋ, ਕੀ ਹੋਇਆ?
ਉਹ ਆਂਦੇ ਹੁੰਦੇ ਜੱਦੀ ਖਾਲੀ ਕਰਤਾ ਭਾਜੀ ਚਿੰਤਾ ਨੂੰ ਚੁੱਪ।
ਦੇਖਣ ਲੱਗੇ ਕਿ ਹਾਂ ਕਿ ਕੁਝ ਹੈਗਾ।
ਜੰਗਲੇ ਚ ਕੀ ਸੀ?
ਖਾਲੀ ਆ।
ਉਹ ਵੇਖੀ ਰੋਟੀ ਪਾਣੀ ਛਕ ਲੈਂਦਾ ਆ। ਇੱਧਰ ਗਜਰੇਲਾ ਲਿਆਂਦਾ ਚੰਕਲ ਨੇ। ਚਲੋ ਵੀ ਆਪਾਂ ਹੁਣ ਤੁਰ ਚੱਲ ਪਏ ਇੱਥੋਂ। ਲੰਗਰ ਪਾਣੀ ਛਕ ਲਿਆ, ਹੁਣ ਸ਼ਗਨ ਦਈਏ ਤੇ ਫਿਰ ਚੱਲੀਏ ਘਰ ਨੂੰ। ਮਿਲਦੇ ਆਂ ਫਿਰ ਤੁਹਾਨੂੰ ਘਰ ਜਾ ਕੇ। ਜੁੜੇ ਰਹੋ ਅੰਤ ਤੱਕ ਵਲੌਗ ਦੇ ਨਾਲ। ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਵਗੈਰਾ। ਚਲੋ ਵੀ ਸਾਹਿਬ ਜੀ। ਹਾਂਜੀ, ਬੜੀ ਉਦਾਸ ਆ, ਕੀ ਗੱਲ?
ਵਾਲਾਂ ਵੱਲੋਂ ਕਿਹਾ ਜੀ ਤੁਸੀਂ।
ਵਾਲਾਂ ਵੱਲੋਂ ਕਿਹਾ ਸੀ, ਵਾਲ ਬੰਨ੍ਹ ਲਏ ਤਾਂ ਕਰ। ਚਲੋ ਕੋਈ ਗੱਲ ਨਹੀਂ। ਚਲੋ ਕਹਿੰਦੇ ਚੱਲੀਏ ਫਿਰ। ਬੜਾ ਫੁੱਲ ਤਿੱਖਾ ਜਿਹਾ ਕਰਕੇ ਲਾਇਆ ਤੂੰ ਹੈਂ ਸਾਹਿਬ ਜੀ। ਮੈਂ ਫੁੱਲ ਬੜਾ ਤਿੱਖਾ ਜਿਹਾ ਕਰਕੇ ਲਾਇਆ ਤੂੰ। ਨਵੀਂ ਵਿਆਹੀ ਜੋੜੀ ਆ ਬੈਠੀ ਇੱਧਰ। ਯਾ ਬ్రో ਨੂੰ ਵਾਪਸ।
ਕਰਨ ਉਹ ਸੰਡੇ ਜੀ ਅੰਕਲ।
ਚਲੋ ਚੱਲੀਏ। ਕੌਣ ਅੰਕਲ? ਲੈ ਲੈ, ਹੋਰ ਘੱਟ ਹੋਣੀ ਤੁਹਾਡੇ ਕੋਲ ਤੇ ਹੈਗੀ ਹੋਰ। ਲੈ ਵੀ ਲੈ, ਬੂੰਦੀ ਦੇਤੀ ਬਈ।
ਚਾਚਾ ਨਾ ਕਰਨਾ।
ਚਾਚਾ ਨੇ ਬੂੰਦੀ ਦੇ ਦੀ, ਬੂੰਦੀ ਲੈ ਜਾਓ ਵੀ ਲੈ ਜਾਓ ਕਿਲੋ। ਆਂਦੇ ਸਵੇਰੇ ਚਾਹ ਨਾ ਖਾਇਓ ਬੂੰਦੀ। ਹੁਣ ਚੱਲੇ ਆ, ਕਹਿੰਦੇ ਇੱਕ ਦੋ ਰੀਲਾਂ ਸ਼ੂਟ ਕਰ ਲਈਏ, ਫਿਰ ਚੱਲੀਏ ਘਰ ਨੂੰ। ਇਹਦੀ ਦੂਜੀ ਨਾਲ ਲਵਾ, ਆਲਟਰ ਨਾਲ ਲਵਾ ਦਿਓ ਇਹਦੀ। ਚੱਲ ਪਿਆ ਘਰ ਨੂੰ ਵਾਪਸ, ਟਾਈਮ ਹੋ ਚੁੱਕਾ 5 ਵਜੇ ਦਾ। ਚੱਲੀਏ ਯਾਰ ਫਤਿਹ, ਚੱਲੀਏ ਵੇ, ਚੱਲੀਏ, ਚਲੋ ਚੱਲੀਏ, ਚਲੋ ਚੱਲੀਏ। ਕੀ ਹੁਣ ਰਹਿ ਤਾਂ ਨਹੀਂ ਗਿਆ ਕੁਛ ਵੀ? ਚਲੋ ਵੀ। ਹਾਂਜੀ, ਤਿਆਰੀ।
ਪੌਪਕਾਰਨ ਬੁੱਢੀ ਮਾਈ ਦਾ ਬਾਲ ਵੀ ਲੈ ਕੇ ਤੇ
ਪਪ। ਓਹੋ ਵੀ ਟ੍ਰੇਨ ਆ ਗਈ ਆ, ਆਪਾਂ ਕੋਲ ਤੇ ਖਲਚੀਆਂ ਟਾਂਗਰਾ ਅੱਡੇ 'ਚ। ਲੈ ਵੀ ਚਿੰਕਲ ਘਰ ਪਹੁੰਚ ਗਏ ਆ।
ਰੁਕਾਵਟ ਜੋਗੀ ਹੋ ਜਾਂਦੀ ਆ, ਉਹ ਖੇਡਦਾ ਰਿਹਾ ਰਹਿਮਤ ਨਾਲ।
ਸਕੂਲੇ ਜਾਂਦਾ ਹੁਣ?
ਹਾਂ।
ਯਾਰ ਹਰ ਪਤਾ ਕਿੰਨੇ ਦਾ।
ਜਾਂਦਾ 10 ਕੁ ਦਿਨ ਹੋ ਗਏ।
ਅੱਛਾ, ਕਿੰਨੇ ਚਿਰ ਦਾ ਹੋ ਗਿਆ? 3 ਸਾਲ ਦਾ?
ਪਾਇਆ ਕੋਟ?
3 ਸਾਲ ਦਾ ਨਾ
ਨਾ, ਏਦਾਂ ਹੀ ਕੋਟ ਲੱਭਣ
ਮੈਂ
ਗਰਮੀ ਇੰਨੀ।
ਦਾ।
ਤਾਂ ਪਹਿਲੇ ਕਿਹਾ।
ਗਰਮੀ ਆਈ ਬੜੀ ਸੀ ਤੇ ਕੀ ਪਾਉਣਾ ਸੀ, ਫਿਰ ਆਪਾਂ ਪਾਇਆ ਨਹੀਂ।
ਮੈਂ
ਤੇਰੀ ਬਹੁਤ ਸੋਹਣੀ ਲੱਗਦੀ ਸੀ।
ਲੈ ਵੀ ਚਿੰਕਲ ਵੱਲ ਰੁਕੇ ਤੇ ਚਿੰਕਲ ਕਹਿੰਦਾ ਹੁਣ ਚਾਹ ਪੀ ਕੇ ਜਾਇਓ। ਮੈਂ ਕਿਹਾ ਚੱਲ ਹਰ ਫਤਿਹ ਵੀ, ਹਰ ਫਤਿਹ ਜ਼ਿਆਦਾ ਜ਼ੋਰ ਪਾਉਣ ਡਿਆ, ਕਹਿੰਦਾ ਚਾਹ ਪੀ ਲੈਂਦੇ ਫਿਰ।
ਚਾਹ ਕੀ ਮੈਂ ਰਾਤ ਰੱਖਣ ਡਿਆ ਮੈਂ।
ਮੈਂ ਕਿਹਾ ਚਲੋ ਪੀ ਲੈਂਦੇ ਫਿਰ।
ਹਾਂ, ਰਾਤ ਰੱਖਣਾ ਵੇਖੀ ਇਹ।
ਨਹੀਂ ਨਹੀਂ, ਬਸ ਹੁਣ ਚੱਲੇ ਹਾਂ ਆਪਾਂ ਹੁਣ ਘਰ ਨੂੰ, ਕਿਉਂਕਿ ਹਰ ਫਤਿਹ ਦੀ ਆਪਾਂ ਆਪਣੀ ਮੈਡੀਸਨ ਵੀ ਕਰਨੀ ਹਰ ਫਤਿਹ ਦੀ।
ਨਹੀਂ ਚੱਲੇ ਕਿੱਥੇ ਤੂੰ? ਉਹ ਨਹੀਂ ਆ ਫਤਿਹ ਕਰੀ ਮੜਿਆ।
ਮੈਂ ਤਾਂ ਚਲਾਉਂਦੀ ਹੁੰਦੀ ਟੀਵੀ ਦੋਨੋਂ ਪਾਸੇ ਤੇ।
ਤੇ ਚਲੋ
ਇਹਦਾ ਸੋਚੀ ਮੈਂ ਪਤਾ ਕੀ ਕੀਤਾ ਇਹਨਾਂ ਨੂੰ।
ਇਹ ਕਰਤਾ ਚੰਗਲ, ਖੋਲ ਦੇ, ਖੋਲ ਦੇ ਰਿਮੋਟ ਖੋਲ ਕੇ ਬਹਿ ਜਾ, ਸਾਰੇ ਤਾਂ ਲੱਗਾ ਰਿਹਾ ਇਹਦੇ ਨਾਲ ਹੀ।
ਖੋਲ ਨਹੀਂ। ਸਾਰੇ ਕੀ ਆਵੇ ਕਹਿ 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 ਕੰਡਿਆ ਹਣੀ ਆਈ ਇੱਕ ਮਿੰਟ।
ਕਰਦੇ ਸ਼ਨੀ ਸ਼ਨੀ ਰਿਮੋਟ, ਕੱਲਾ ਕੱਲਾ ਕਰਦੇ ਬਟਨ ਇਹਦਾ।
ਆ ਗਿਆ ਸਾਰੀ ਰੰਡੀ ਬਾੜੀ ਦੀ।
ਉਹ ਵੀ ਦੇਖ ਰਿਹਾ ਵਾ।
ਚਲ ਚਾਹ ਆਉਂਦੀ ਫੇਰ ਮਿਲਦੇ ਆ ਤੁਹਾਨੂੰ। ਹੈ ਇਹ ਆਪਣੀ ਚਿੰਕਲ ਆ ਜਾਓ ਯਾਰ।
ਆ ਵੀ ਗੋਪੀ ਥੱਲੇ ਲੈ ਮੈਂ।
ਬਹੁਤ ਸਦਕੇ ਲਿਆ ਇੱਕ ਬੰਦੇ ਦੇ ਲੈ, ਮੈਨੂੰ ਦੇ ਦੇ ਫਿਰ, ਮੈਨੂੰ ਅੱਛਾ ਤੂੰ ਲੈ।
ਬੇਬੇ ਬਾਪੂ ਵਾਲਾ ਦਾਂ ਮੇਲੇ ਵਾਲੇ ਮੈਂ। ਬੇਬੇ
ਹਾਂ ਬੱਲੇ।
ਯਾਰ ਵਾਲ ਪਾਸੇ ਐਂ ਦੇ ਗੋਪੀ ਦੂਜੀ ਤੂੰ ਬਲੌਗ ਚ ਪਾਉਣ ਡਿਆ ਮੈਂ। ਵਿਆਹ।
ਲੈ ਵੀ ਅੰਕਲ ਕਹਿੰਦੇ ਮੇਰੀ ਫੋਟੋ ਨਹੀਂ ਆਈ, ਮੈਨੂੰ ਦੱਸੋ। ਮੈਂ ਕਿਹਾ ਲੈ ਹੁਣ ਲੈ ਆਉਂਦੇ, ਕਿਹੜੀ ਗੱਲ, ਲੈ ਚੰਗ ਨੇ ਲਾਈਟ ਜਗਾਤੀ।
ਓਏ ਛੱਡੇ ਜਾ ਕਹਿ ਇੱਥੇ ਰਹਿ ਆਪਾਂ ਅੱਜ ਚਾਚੂ ਕੋਲ ਰਹਿਣਾ ਅੱਜ ਰਾਤ।
ਉਹ ਕਹਿੰਦਾ ਕੋਈ ਗੱਲ ਨਹੀਂ, ਅਸੀਂ ਖੇਡ ਕੇ ਆਉਂਦੇ ਆ, ਕੋਈ ਗੱਲ ਨੀ। ਆਹੋ।
ਟੋਪੀ ਪਿੱਛੇ ਕਰ ਦੋ ਹੱਥ ਤੋਂ।
ਕੀ ਕਹਿੰਦਾ ਯਾਰ ਫਤਿਹ ਓਏ, ਚੱਲੀਏ ਘਰ ਨੂੰ, ਚੱਲੀਏ ਘਰ ਨੂੰ ਬਾਊ?
ਕਹਿ ਚਾਚੂ ਕੋਲ ਰਹਿਣਾ ਅੱਜ। ਚਾਚੂ ਕੋਲ ਰਹਿਣਾ ਕਹਿ ਅੱਜ।
ਕਿ ਇੱਥੇ ਰਹਿਣਾ ਮੈਂ।
ਆਹੋ ਕਹਿ ਜਾਓ ਤੇ ਮੈਂ ਇੱਥੇ ਰਹਿਣਾ ਚਾਚੂ ਕੋਲ। ਹੈਂ।
ਚਲੋ ਫਿਰ ਕਹਿੰਦਾ ਚੱਲੀਏ ਯਾਰ, ਹੈਂ ਉੱਠੋ।
ਜਾ ਜਾ।
ਲੈ ਵੀ ਚਿੰਕਲ ਦਾ ਕਮਰਾ ਕਰੋ ਚੈੱਕ, ਕਿੰਨਾ ਘੈਂਟ ਆ ਵੀ,
ਹਜੇ ਮੈਂ ਫੋਟੋ ਬਾਨੇ ਨੂੰ ਦੇਖਣੀ।
ਵੱਡੀ ਲਾੜ ਚ ਕੰਮ
ਵਧੀਆ ਵਧੀਆ।
ਤੁਹਾਡੀ ਐਲਬਮ ਬਣ ਗਈ ਵਿਆਹ ਦੀ?
ਆ ਫੋਟੋ ਬਣਾਈ ਪਾਈ ਜੇ।
ਮੈਂ ਫੋਟੋ ਵਾਲੇ ਨਿੱਕੀ ਦੀ ਇੱਥੇ ਫੋਟੋ ਲੱਗਣੀ ਨਾ।
ਲੈ ਐਲਬਮ ਕਿੱਥੇ ਲੈ ਐਲਬਮ ਵੇਖਣ ਆਈ ਵਿਆਹ ਦੀ। ਆ ਬੜੀ ਵਧੀਆ ਲਾਈ ਗੋਲਡਨ ਟੈਂਪਲ ਦੀ, ਹੈਨਾ?
ਇਹ ਚ ਗੋਪੀ ਤਿੰਨ ਕਲਰ ਹੈ।
ਆਹੋ ਮੈਨੂੰ ਪਤਾ ਵਾ ਜਗਦਾ ਵਾ।
ਇਹ ਚ ਦਬਾ ਸਭ ਤੋਂ ਵੀ ਲੈਂਦੇ ਮੈਂ। ਡੱਬੀ ਜਿਹੀ ਥੱਲੇ ਪਈ ਆ ਲਿਆ।
ਨਹੀਂ ਠੀਕ ਹੈ, ਠੀਕ ਹੈ, ਮੈਨੂੰ ਲੱਗ ਗਈ ਸਮਝ, ਮੈਨੂੰ ਪਤਾ ਲੱਗ ਗਿਆ।
ਆ ਗਏ।
ਵਧੀਆ ਹੋਇਆ ਜੀ। ਹੈਂ ਚਿੰਕਲ ਦਾ ਕਮਰਾ ਵੀ ਸੋਹਣਾ ਹਨਾ ਕਿ
ਉਹ ਕਾਕੇ ਦੀ ਲਈ ਉਹ ਬਾਬੇ ਦੇ ਸਾਹਮਣੇ ਸਟੋਰ ਤੇ ਫੋਟੋ ਲਈ।
ਲੈ ਵੀ ਵਧੀਆ ਫੋਟੋਆਂ ਲੱਗੀਆਂ, ਬਹੁਤ ਵਧੀਆ। ਕਮਰੇ ਢੋ ਬੜੀ ਹੈ ਕ੍ਰਿਸ਼ਨ, ਢੋ ਵੀ ਬੜੀ ਸੋਹਣੀ ਹੈ ਨਾ ਕਿ ਮਗਰ ਢੋ ਵੀ ਸੋਹਣੀ ਹੈ।
ਰਜਾਈ ਇਕੱਠੀ ਕਰ ਦੋ।
ਬਹਿ ਜਾ।
ਰਜਾਈ ਇਕੱਠੀ ਕਰ ਦੋ ਭਾਜੀ ਮੇਰੀ।
ਢੋ ਵੀ ਸੋਹਣੀ, ਢੋ ਵਾਲੇ ਬੰਦੇ ਵੀ ਸੋਹਣੇ।
ਆ ਕੋਈ ਗੱਲ ਘਰ ਚ ਬਹਿ ਜਾਂਦਾ ਆਇਆ। ਕੁਰਸੀ ਤੇ ਮੈਂ ਤੈਨੂੰ ਕੁਰਸੀ ਦਿੰਦਾ ਪਿਆ।
ਨਹੀਂ, ਮੈਂ ਫੋਟੋਆਂ
ਅੱਡੇ 'ਚ ਬਹਿ ਜਾ।
ਨਹੀਂ ਨਹੀਂ ਬਾ
ਬਹਿ ਜਾ, ਅੱਡੇ 'ਚ ਬਹਿ ਜਾ, ਅੱਡੇ 'ਚ ਬਹਿ ਜਾ, ਲੋ ਅੱਡੇ
ਕਿੱਡੀ ਬਣਵਾਈ ਵਾ ਵੱਡੇ ਵੱਡਾ ਸਾਈਜ਼ ਹੈ।
ਤੋਂ ਵੱਡੀ ਬਣਵਾਈ, ਬਾਕੀ ਛੋਟੀ।
'ਚ।
12 8 ਦੀ, 8 ਬਾਈ ਦੀ ਹੈਗੀ, 12 ਨਹੀਂ।
ਆਹ ਸੀਨਰੀ ਬੜੀ ਵਧੀਆ ਲੱਗੀ ਨਾ।
30 ਦੀ। ਇਹ ਮੇਰੀ ਭਰਜਾਈ ਨੇ ਦਿੱਤੀ ਸੀ।
ਵਧੀਆ ਸੋਹਣੀ ਹੈ ਵੀ ਹਨਾ ਕਿ
ਕੀ?
ਮੇਰੇ ਨਿੱਕੇ ਭਾਈ ਦੀ ਪਸੰਦ ਹੈਗੀ ਹੈ ਨਾ।
ਆ ਮੈਨੂੰ ਗਿਫਟ,
ਸੀਨਰੀ ਬੜੀ ਪਸੰਦ ਆਈ ਮੈਨੂੰ ਆ ਚਿੰਕਲ ਤੇਰੀ।
ਮੈਨੂੰ ਗਿਫਟ ਮਿਲਿਆ, ਮੈਨੂੰ ਵਿਆਹ ਤੇ ਲੈ ਕੇ ਆਏ।
ਨਿੱਕੇ ਭਾਈ ਦੀ ਪਸੰਦ ਆ ਨਾ, ਉਹਨੇ ਦਿੱਤੀ ਸੀ।
ਦੁਕਾਨ ਤੋਂ ਜਿੱਦਾਂ ਸੀਨਰੀ ਲਾਉਣੀ ਚਾਹੀਦੀ ਵੇ।
ਸੋਹਣੀ ਸਿੰਪਲ।
ਮੈਂ ਪੁੱਠੀ ਲਾਤੀ ਪਹਿਲਾਂ ਜੋ ਡਰਿਲ ਲੱਗ ਗਿਆ ਤੇਰੇ ਕੋ।
ਆਹੋ।
ਮੈਂ ਨਾ ਮੈਂ ਲਾ ਕੇ ਚੱਲ ਗਿਆ, ਮੈਨੂੰ ਕੋਈ ਦਿਮਾਗ 'ਚ ਟੈਨਸ਼ਨ ਬਹੁਤ ਸੀ। ਮੈਂ ਲਾ ਕੇ ਨਾ ਚੱਲ ਗਿਆ।
ਇਹ ਕਿੰਨੇ ਲਾਈ?
ਮੈਂ ਲਾਈਆਂ ਵਾ, ਆ ਲਾਈਆਂ।
ਇਹਨੇ ਆਂਦਾ ਪੁੱਠੀ ਲਾਤੀ ਕਹਿੰਦਾ ਪਹਿਲਾਂ ਦਾ।
ਮੈਂ ਪੁੱਠੀ ਲਾਤੀ ਤੇ ਸੂਰਜ ਥੱਲੇ ਲਾਤਾ।
ਸੂਰਜ ਨੀਚੇ।
ਮੈਂ ਨਹੀਂ ਨਹੀਂ ਨਹੀਂ, ਕੁੰਡੀਆਂ ਵੀ ਆਪ ਲਾਈਆਂ ਮੈਂ।
ਨਹੀਂ, ਕੁੰਡੀਆਂ ਤੇ ਉਹਦੇ ਉੱਤੇ ਹੀ ਹੈ ਨਾ। ਹੈਂ?
ਕੁੰਡੀ ਨਹੀਂ ਹੈਗੀ, ਮੈਂ ਕਿਤੇ ਫੋਟੋ ਪੁੱਟ ਕੇ ਆ ਫਿਰ ਲਾਈ ਆ, ਸੈਂਟਰ ਕੱਢ ਕੇ, ਸੈਂਟਰ ਕੱਢ ਕੇ ਲਾਈ ਫਿਰ।
ਅੱਛਾ ਅੱਛਾ।
ਤੇ ਨਾਲ ਦੀ ਮੈਂ ਫੋਟੋ ਲਾ ਕੇ ਚੱਲ ਗਿਆ।
ਇੱਧਰ ਉਹ ਆ ਵਾਸ਼ਰੂਮ?
ਨਹੀਂ ਨਹੀਂ, ਵਾਸ਼ਰੂਮ ਇੱਥੇ ਦੂਜੇ ਬੰਨੇ ਆ, ਇੱਥੇ ਤਲਾਬ ਵੀ ਬਣਾਉਣਾ ਹੈ ਨਾ।
ਇਹ ਓਦਾਂ ਬੰਦ ਕੀਤਾ।
ਇੱਥੇ ਬਾਬਾ ਜੀ ਦੀ ਲਾਤੀ।
ਇਹ ਤਾਂ ਖਿੜਕੀ ਹੈ।
ਇਹ ਖਿੜਕੀ ਆ, ਵਾਸ਼ਰੂਮ ਤੋਂ ਬਾਹਰ ਵਾ ਅਟੈਚ ਥੋੜੀ।
ਖਿੜਕੀ ਹੈ।
ਮੈਂ ਸੂਰਜ ਥੱਲੇ ਲਾਤਾ, ਬਾਅਦ ਚ ਨਾਲ ਦੀ ਗਈ ਹੈ, ਮੈਂ ਬਾਅਦ ਚ ਲੱਗੀ ਆ ਕਿਹੜੀ ਸੂਰਜ ਥੱਲੇ।
ਨਹੀਂ, ਸੂਰਜ ਮੈਨੂੰ ਨੀਚੇ ਲੱਗਦਾ, ਕਹਿੰਦਾ ਸੂਰਜ ਨੀਚੇ ਹੀ ਹੁੰਦਾ ਵਾ, ਨੀਚੇ ਉਗਦਾ।
ਉਹ ਫੋਟੋ ਦੀ ਗੱਲ ਦੱਸਣ ਡਿਆ, ਕਹਿੰਦਾ ਪੁੱਠੀ ਲੱਗ ਗਈ ਮੇਰੇ ਕੋਲ। ਚਲ ਹੋ ਜਾਂਦਾ ਕਿਸੇ ਵੇਲੇ।
ਮੈਂ ਤਾਂ ਬਹੁਤ
ਆ ਤੁਹਾਡੀ ਮਸ਼ੀਨ ਸਿਲਾਈ ਵਾਲੀ?
ਇਹ ਸਿਲਾਈ ਵਾਲੀ ਮਸ਼ੀਨ ਕੋ ਪਿਆ ਆਹ ਵਾਲੀ ਸਿਲਾਈ ਵਾਲੀ ਮਸ਼ੀਨ।
ਸਿਲਾਈ ਵਾਲੀ ਮਸ਼ੀਨ ਲਿਆ ਕੇ ਦਿੱਤੀ ਸੀ, ਮੁੜ ਕੇ ਦਿੱਤੀ ਨਹੀਂ
ਨਹੀਂ ਨਹੀਂ।
ਨਹੀਂ ਚਲੋ ਵਧੀਆ। ਕਿੰਨੇ ਦੀ ਆਈ ਜੰਗਲ?
ਇੱਧਰ ਵੀ ਉਹ ਲਗਾ ਸਕਦਾ ਪਰਦੇ, ਜਿਵੇਂ ਇੱਧਰ ਉੱਧਰ ਲਗਾ।
ਆ ਮੈਂ ਇਹ ਕਿੰਨੇ ਦੀ ਪਾ ਮਸ਼ੀਨ?
ਇਹਦੇ ਨਾਲ ਦੀ।
5,500 ਦੀ, ਕਿੰਨੇ ਦੀ?
ਪਤਾ ਨਹੀਂ, ਮੈਂ ਤਾਂ ਗਈ ਨਹੀਂ, ਮੈਂ ਨਹੀਂ ਗਈ ਹੋਈ।
ਪਤਾ ਨਹੀਂ, ਹਾਨੀ ਲੈ ਕੇ ਆਈ ਉਰੋਂ।
ਇਹਦੇ ਨਾਲ ਦੇ ਪਰਦੇ ਲੱਗਣੇ ਆ, ਇੱਥੇ ਨਿਸ਼ਾਨ ਲਾਇਆ ਵਾ ਤਾਂ ਹੈਗਾ ਉਹ।
ਆਹ ਨਿਸ਼ਾਨ ਲਾ ਕੇ ਤੇ ਉਧਰ ਫੀਤੀ ਨਾਲ ਮਾਰ ਸੈਂਟਰ ਕੱਢਿਆ ਮੈਂ।
ਨਹੀਂ ਨਾ, ਤੂੰ ਏਦਾਂ ਕਰ ਨਾ, ਇੱਕ ਕਲੰਪ ਲੈ ਕੇ ਨਾ ਉਹ ਉੱਥੇ ਲਾ ਦੇ।
ਪਲੰਪ ਇੱਕ ਲੈ ਇਹਦਾ ਪੈਪ ਕਰ ਦੇਣਾ ਸਿੱਧਾ, ਇਹਦਾ ਹੀ ਕਰ ਦੇਣਾ ਪੈਪ ਸਿੱਧਾ ਜਾਂ ਉਹ ਪਿਆ।
ਉਹ ਕਲੰਪ ਉੱਥੇ ਲਾ, ਉੱਥੇ ਲੰਮੀ ਰਾੜ ਪਾ ਦੇ ਸਿੱਧੀ ਬਸ।
ਆਹੋ, ਏਦਾਂ ਕਰਨਾ ਆ।
ਉੱਥੇ ਕਲੰਪ ਲਾ ਹੀ ਨਾ।
ਇਹਨੂੰ ਲਾ ਪੈਪ ਬੜਾ ਕਹਿਣਾ ਨਾ ਤੂੰ।
ਪੈਪ ਵੀ ਵੱਡਾ ਕਰਦੇ, ਪਰਦੇ ਦੋ ਹੋਰ ਪਾ ਦੇ ਨਾਲ।
ਆਹੋ, ਏਦਾਂ ਆਹੋ।
ਇੱਕ ਕਲੰਪ ਉੱਥੇ ਲਾ।
ਨਹੀਂ ਹੈਗੀ, ਇੱਕ ਲੰਪ ਲਿਆ ਕੇ ਰੱਖੇ ਵੇ ਦੋ।
ਪਲੰਪ ਪਹਿਲਾਂ ਨੇ।
ਅੱਛਾ, ਦੋ ਹੋ ਗਏ।
ਨੀਚੇ ਪਿਆ ਸਾਰਾ ਸਮਾਨ।
ਠੀਕ ਜੀ।
ਬਸ ਪਰਦੇ ਲਿਆਣੇ ਸੀ ਨਾ, ਫਿਰ ਦੋ ਪਰਦੇ ਹੋਣੇ,
ਚਲੋ
ਆਹ ਪਿਆ।
700 ਦਾ ਇੱਕ ਪਰਦਾ ਵਾ।
ਕੋਈ ਨਹੀਂ, ਵਧੀਆ।
ਮੈਂ ਕਿਹਾ ਨਾਲ ਦੇ ਲੈ ਕੇ ਆਓ।
ਇਹ ਐਲਬਮ ਨਹੀਂ ਅਜੇ ਆਈ? ਐਲਬਮ ਨਾ ਵੇਖ ਤੂੰ।
ਆਹ ਬਾਬਾ, ਉਹ ਤੈਨੂੰ ਦੱਸਿਆ ਨਾ, ਆਵੇ।
ਨਹੀਂ ਆਈ।
ਆ ਲਾ ਦੇਣਾ ਮੈਂ, ਆਵੇ ਤੇ ਦੇ ਦੇ, ਮੈਂ ਪਹਿਲਾਂ ਲੈ ਦੇਣਾ ਸੀ ਪਹਿਲਾਂ। ਆ ਪਰਦੇ ਮੈਂ ਹੀ ਸਾਰੇ ਲਾਏ ਪਰਦੇ ਜਿੰਨੇ ਹੈਗੇ।
ਨਹੀਂ ਆ ਵਾਈਟ ਵੀ ਸੋਹਣਾ ਲੱਗਦਾ ਨਾ, ਪੇਂਟ ਇਦਾਂ ਦਾ ਹੋਇਆ ਹੋਵੇ ਨਾ ਕਰਨ, ਸਿੰਪਲ ਜਿਹਾ ਸੋਹਣਾ ਲੱਗਦਾ ਨਾ।
ਸਿੰਪਲ ਸੋਬਰ ਹੈ।
ਵਧੀਆ ਕਮਰਾ ਬਣਿਆ ਚਿੰਕਲ ਦਾ।
ਚੱਲ ਲੋ ਚੱਲ ਭਾਬੀ।
ਨਹੀਂ ਨਹੀਂ, ਚੱਲੀਏ।
ਚੱਲੋ ਲੈ ਲੋ, ਕੋਈ ਗੱਲ ਨਹੀਂ।
ਲੈ ਵੀ ਚੱਲ ਪਏ ਚਿੰਕਲ ਘਰੋਂ ਤੇ ਟਾਈਮ ਹੋ ਚੁੱਕਾ 8:30 ਦਾ। ਤੇ ਤੁਹਾਨੂੰ ਘਰ ਜਾ ਕੇ ਲਓ ਜੀ, ਪਹੁੰਚ ਚੁੱਕੇ ਆਪਾਂ ਘਰ। ਮਿਲਦੇ ਆ ਫਿਰ ਨਵੀਂ ਵੀਡੀਓ ਨਾਲ। ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਹੋਵੇ ਤੇ ਕਮੈਂਟ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ। ਆਪਾਂ ਗਏ ਖਿਲਚੀਆਂ ਤੇ ਟੌਰ ਬਸ ਵਿਆਹ ਤੱਕ ਵਿਆਹ ਤੱਕ ਹੀ ਹੁੰਦੀ ਹੈ।
ਪੁਰਾਣੇ ਸੂਟ ਪਾਏ।
ਕੋਈ ਗੱਲ ਨਹੀਂ, ਕੇਵਲ ਪੁਰਾਣੇ ਸੂਟ ਪਾ ਕੇ ਸਾਰਨਾ ਚਾਹੀਦਾ ਵਾ। ਨਹੀਂ ਪਰ
ਮੈਂ ਤੁਹਾਡਾ ਸਾਥ ਦਿੰਨੀ ਤਾਂ।
ਬਿਲਕੁਲ ਬਿਲਕੁਲ, ਤਾਂ ਹੀ ਤਿਤਲੀਆਂ ਤੇ ਨਵੀਆਂ ਲਾਈਆਂ ਕਿ ਨਹੀਂ। ਚਲੋ ਠੀਕ ਹੈ, ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ।